ਓ ਯਾਰ
ਇਹਨੂੰ ਕੀ ਗਾਲ ਕੱਢਣ ਲੋੜ? ਮੇਰੇ ਪਿਓ, ਮੈਂ ਇਹ ਚੀਜ਼ ਨੂੰ ਮੰਨਦਾ ਜੀ ਬਹੁਤ। ਇਹਨੂੰ ਕੀ ਲੋੜ ਹੈ ਇਸ ਚੀਜ਼ ਦੀ?
ਤੇਰੇ ਮਾਸੜ ਨੇ ਵਾਊਚਰ ਵੀ ਲੈਣਾ ਹੈ।
ਬਹੁਤ ਤੂੰ ਮੇਰਾ ਕੱਟਾ ਖਾਲੀ।
ਨੇ।
ਉਹ ਧੀਆਂ ਭੈਣਾਂ ਨੇ ਪਿੱਛੇ ਉਹ ਕਰਦਾ।
ਸਾਲਿਆ, ਮੈਂ ਤੈਨੂੰ ਪੁੱਤ ਦੇ ਪਿਆਰਾ ਹਰ ਚੀਜ਼ ਨੂੰ।
ਤੂੰ ਮੁਲਾਜ਼ਮ ਹੈ, ਗਾਲ ਮੈਂ ਤੈਨੂੰ ਦੱਸਾਂ, ਗਾਲਾਂ ਨਾ ਕੱਢ ਗੱਡੀ ਦੇ ਵਿੱਚ।
ਓਏ ਯਾਰ, ਪਿੱਛੋਂ ਓਏ, ਖੜ ਜਾ ਓਏ।
ਤੇਰੀ ਭੈਣ।
ਖਾਲੀ ਪੀਲੀ ਤੂੰ ਬਹਿ ਜਾ ਯਾਰ, ਇਹ ਕੀ ਮਤਲਬ ਹੈ ਵੀ ਤੂੰ ਗਾਲਾਂ ਕੱਢੀ ਆ? ਇੰਨੀਆਂ ਜਨਾਨੀਆਂ ਸਵਾਰੀਆਂ ਬੈਠੀਆਂ ਨੇ ਯਾਰ। ਹੋਰ ਕੀ ਹੈ, ਤੂੰ ਗਾਲਾਂ ਕੱਢੀ ਜਾਂਦਾ ਯਾਰ।
ਓਏ ਆ ਤੇਰੀ ਇੱਜ਼ਤ ਹੈ।
ਓਏ, ਉਹ ਖੜ ਜਾ।
ਉਹ ਰਹਿਣ ਦੇ।
ਯਾਰ, ਮੈਂ ਖੁਦ ਹਾਜ਼ਰ ਲਾ ਦੇਣਾ ਹੋਰ।
ਉਹ ਚੱਲ ਗੱਡੀ ਛੱਡ ਯਾਰ, ਗੱਡੀ ਛੱਡ ਦੇ, ਕਾਹਨੂੰ ਜਲੂਸ ਕਢਾਇਆ ਯਾਰ।
ਤੂੰ ਇਹਨੂੰ ਗਾਲ ਕੱਢ।
ਤੂੰ ਗੱਡੀ ਤੋਰ ਯਾਰ ਗਾਹਾਂ। ਚੱਲ ਬਾਈ।
ਯਾਰ, ਬਿਲਕੁਲ।